ਰੂਪਰ ਵਿੱਜੂ ਕੁੰਟੀ ਰਾਸ਼ੇਰ ਸਾਧਾ ਵਿਵਾਦ ਰੁਕਣ ਦਾ ਨਾਮ ਨਹੀਂ ਲੈ ਰਿਹਾ ਸਿੱਖ ਜਥੇਬੰਦੀਆਂ ਵੱਲੋਂ ਟੀਰਾ ਮੁਕੀ ਰਾਮ ਰਹੀਮ ਦਾ ਵਿਰੋਧ ਵੀ ਕੀਤਾ ਚਾਹਿਆ ਇੱਕ ਵਾਰ ਫਿਰ ਫਿਰੋਜ਼ਪੁਰ ਵਿੱਚ ਸ਼ੌਤਾ ਸਾਫ ਦੀਆਂ ਮੁਸ਼ਕਲਾਂ ਬਾਤੀਆਂ ਨਜ਼ਰ ਆਟੀਆਂ ਨੇ ਜਦੋਂ ਦੇ ਪਿੰਡ ਹਕੂਮਤ ਵਾਲਾ ਵਿੱਚ ਰਾਮ ਰਹੀਮ ਦੇ ਡੇਰੇ ਦੀ ਉਸਾਰੀ ਚੱਲੀ ਗਿਆ ਜਿਸ ਨੂੰ ਰੋਕਣ ਦੇ ਲਈ ਇੱਕ ਵਾਰ ਫਿਰ ਸਿੱਖ ਜਥੇਬੰਦੀਆਂ ਇਕੱਠ ਹੋਈਆਂ ਨੇ ਅਤੇ ਡੇਰੇ ਦੀ ਉਸਾਰੀ ਰੋਕਣ ਦੀ ਮੰਗ ਕੀਤੀ ਗਈ ਹੈ ਸਿੱਖ ਜਥੇਬੰਦੀਆਂ ਨੇ ਕਿਹਾ ਕਿ ਕਿਸੇ ਵੀ ਹਾਲਤ ਵਿੱਚ ਫਿਰੋਜ਼ਪੁਰ ਵਿੱਚ ਰਾਮ ਰਹੀਮ ਦਾ ਡੇਰਾ ਨਹੀਂ ਬਣਦਾ ਚਾਹੀਦਾ ਜਿਸ ਨੂੰ ਰੋਕਣ ਦੇ ਲਈ ਡੀਸੀ ਪ੍ਰੋਇਟਰ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਗਿਆ ਅਤੇ ਕਾਰਵਾਈ ਦੀ ਮੰਗ ਕੀਤੀ ਗਈ ਹੈ ਅੱਜ ਸਾਰੇ ਇਕੱਠੇ ਹੋਣ ਦਾ ਕਾਰਨ ਇਹ ਕੀ ਸੀਗਾ ਵੀ ਅੱਜ ਅਸੀਂ ਬਾਲਾ ਡੀਸੀ ਨੂੰ ਲਿਖਤੀ ਇੱਕ ਮੰਗ ਪੱਤਰ ਵੀ ਦੇਣ ਲੱਗੇ ਆਂ ਤੇ ਇੱਕ ਮੁੱਖ ਮੰਤਰੀ ਪੰਜਾਬ ਨੂੰ ਵੀ ਜੋ ਕਿ ਸਾਡੇ ਪ੍ਰੋਇਪਰ ਦੇ ਕਲਖੁਰਦ ਬਲਾਕ ਦੇ ਵਿੱਚ ਪਿੰਡ ਹੁਮਰ ਸਿੰਘ ਵਾਲਾ ਪੈਂਦਾ ਹੈ ਜਿੱਥੇ ਗ੍ਰਮੀਤ RAM ਰਹੀਨ ਦੇ ਚੇਲੇ ਇੱਕ ਡੇਰਾ ਬਣਾ ਰਹੇ ਨੇ ਉੱਥੇ ਅੱਜ ਤੋਂ 6-7 ਮਹੀਨੇ ਪਹਿਲਾਂ ਸਾਰੇ ਪੰਜਾਬ ਦੀਆਂ ਜਥੇਬੰਦੀਆਂ ਆਈਆਂ ਸੀ ਜਿੰਨੇ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਡੇਰਾ ਬਿਲਕੁਲ ਬੰਦ ਕੀਤਾ ਗਿਆ ਸੀ ਪਰਚਾ ਦਰਜ ਕਰਾਂਗੇ ਫਿਰ ਉਹ ਪਤਾ ਨਹੀਂ ਕਿਹੜੇ ਕਾਰਨਾ ਕਰਕੇ ਪਰਚਾ ਦਰਜ ਨਹੀਂ ਹੋਇਆ ਉਹਨਰ ਸੀ ਅੱਜ ਪੰਜਾਬ ਦੀਆਂ ਸਿੱਖ ਜਥੇਬੰਦੀਆਂ ਤੇ ਕਲਗੀਧਰ ਪਾਸ਼ਾ ਨੂੰ ਭੰਗ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਨ ਵਾਲੇ ਵੀਰਾਂ ਨੂੰ ਸਾਰੀਆਂ ਸਿੱਖ ਜਥੇਬੰਦੀਆਂ ਨਿਹੰਗ ਸਿੰਘ ਜਥੇਬੰਦੀਆਂ ਸਮਾਜ ਸੇਵੀ ਸੰਤ ਸਮਾਜ ਸਾਰਿਆਂ ਨੂੰ ਅਪੀਲ ਕਰਦੇ ਹਾਂ ਜੇ ਤਾਂ ਇਹਨਾਂ ਕਾਨੂੰਨੀ ਕਾਰਵਾਈ ਕਰਤੀ ਉਹਨਾਂ ਜੋਸ਼ੀਆਂ ਦੇ ਖਿਲਾਫ ਕੀ ਕਾ ਨਹੀਂ ਤਾਂ ਅੱਜ ਹੀ ਵੱਡਾ ਇਕੱਠ 25 ਫਰਵਰੀ ਨੂੰ ਠਕਦੀਕਾਂਗੇ ਪ੍ਰਸ਼ਾਸਨ ਨੂੰ 25 ਫਰਵਰੀ ਬਾਅਦ ਅਸੀਂ ਆਪਣੇ ਹੱਥਾਂ ਨਾਲ ਸਾਨੂੰ ਭਾਵੇਂ ਸਾਡੀ ਸ਼ਹਾਦਤ ਹੋਵੇ ਚਾਹੇ ਸਾਡੇ ਦੇ ਪਰਚਾ ਦਰਜ ਹੋ ਜਾਵੇ 25 ਫਰਵਰੀ ਦੇ ਬਾਅਦ ਉੱਥੇ ਡੇਰੇ ਦਾ ਨਾਂ ਨਿਸ਼ਾਨ ਨਹੀਂ ਰਹਿਣ ਦੇਾਂਗੇ ਅਸੀਂ ਪੀਲਾਂ ਦਲੀਲਾਂ ਕਰਕੇ ਸਭ ਵੇਖ ਲਿਆ ਨੇ ਫਿਰ ਧੰਨ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਅਸੀਂ ਨਹੀਂ ਕਹਿ ਰਹੇ ਹੁਣ ਜਿਹੜੀਆਂ ਪੰਜਾਬ ਸਰਕਾਰ ਨੇ ਸਿੱਟਾਂ ਬਣਾਈਆਂ ਸੀ ਉਹਨਾਂ ਸਿੱਟਾਂ ਵਿੱਚ ਦਰਮੀਤ ਆਰਾਮ ਰਹਿੰਦੋਸ਼ੀ ਪਾਇਆ ਗਿਆ ਹੈ ਉਹ ਕਿਹੜਾ ਪ੍ਰਦੀਪ ਪਲੇਅਰ ਜਾਂ ਬਗਰੇਟਾ ਵਰਗੇ ਜਿਹੜੇ ਫੜ ਕੇ ਲੈਂਦੇ ਨੇ ਜਿਨ੍ਹਾਂ ਤੋਂ 6 ਕਰੋੜ ਰੁਪਇਆ ਡੇਰਾ ਸਰਸਾਂ ਨੇ ਭੇਜਿਆ ਸੀ ਬੰਦਿਆਂ ਨੂੰ ਦੇਣ ਲਈ ਵੀ ਤੁਸੀਂ ਬੇਦਬੀ ਕਰਾਓ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਬੁਰਜਵਾਰ ਸਿੰਘ ਤੋਂ ਮਹਾਰਾਜ ਰੂਪ ਚੁੱਕ ਕੇ ਬਗਰਾੜੀ ਦੀਆਂ ਗਲੀਆਂ ਵਿਚਾਂ ਖਲਾਰ ਕੇ ਤੇ ਉਹਨਾਂ ਕਿਹਾ ਵੀ ਉਹਨਾਂ ਕਿ ਸਬੂਤ ਦਿੱਤਾ ਵੀ ਗੁਰੂ ਗ੍ਰੰਥ ਸਾਹਿਬ ਦੀ ਸ਼ਕਤੀ ਨਹੀਂ ਗਈ ਫਿਰ ਸਿੱਖ ਕੌਮ ਦੇ ਯੋਧਿਆਂ ਨੇ ਆਪਣੀਆਂ ਸ਼ਹਾਦਤਾਂ ਦੇਖ ਕੇ ਉਹਨਾਂ ਜ਼ਾਲਮਾਂ ਦਾ ਉਸ ਸਮੇਂ ਦੀ ਸਰਕਾਰ ਦਾ ਮੂੰਹ ਮੋੜਤਾ ਫਿਰ ਉਹ ਗੁਰਮੀਤ RAM ਰੇਨ ਵੀ ਤੁਸੀਂ ਵੇਖ ਰਹੇ ਹੋ ਜੇਲ੍ਹ ਦੀਆਂ ਕਾਬ ਕੋਠਰੀਆਂ ਵਿੱਚ ਜੋ ਸਜ਼ਾ ਕੱਟ ਰਿਹਾ ਹੈ ਬਲਾਤਕਾਰ 302 ਤੇ ਹੋਰ ਗੁਰੂ ਗ੍ਰੰਥ ਸਾਹਿਬ ਦਾ ਵੀ ਦੋਸ਼ੀ ਪਾਇਆ ਗਿਆ ਹੈ ਅਸੀਂ ਇਸ ਕਰਕੇ ਅੱਜ ਇਹ ਅਪੀਲ ਕਰਨਾ ਆਏ ਆ ਕਿ ਕੱਲ ਨੂੰ ਇਹ ਨਾ ਕੋਈ ਸਿੱਖ ਜਥੇਬੰਦੀਆਂ ਨੇ ਕਾਨੂੰਨ ਹੱਥ 'ਚ ਲਿਆ ਹੈ ਸਾਨੂੰ ਧੰਨ ਗੁਰੂ ਗ੍ਰੰਥ ਸਾਹਿਬ ਦੇ ਬਾਦ ਵਜਾੜਾ ਸਾਨੂੰ ਇਹ ਤੁਹਕਾ ਦਿਖਦਾ ਨਹੀਂ ਕਿਦੋਂ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਗਲੀਆਂ ਚ ਖਲਾਰੇ ਗਏ ਸਾਡੇ ਜਾਨ ਤੋਂ ਪਿਆਰੇ ਸਿੰਘ ਉਸ ਬਲਾਤਕਾਰੀ ਤੇ ਗੁੰਡਿਆਂ ਨੇ ਸ਼ੀਤ ਕੀਤੇ ਨੇ ਤੇ ਫਿਰ ਹੁਣ ਅਸੀਂ ਇਸ ਪੰਜਾਬ ਦੀ ਧਰਤੀ ਤੇ ਕੋਈ ਡੇਰਾ ਨਹੀਂ ਖੁੱਲਣ ਦੇਾਂਗੇ ਤੁਗੰਤ ਮਾਨ ਨੂੰ ਵੀ ਕਹਿੰਦੇ ਆ ਅਪੀਲ ਕਰਦੇ ਆ ਪਹਿਲੀ ਵਾਰੀ ਇਹ ਡੇਰੇ ਬੰਦ ਕਰਾ ਦੇ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਜਿਸ ਤਰ੍ਹਾਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਡੇਰਾ ਝੂਠਾ ਸੌਦਾ ਆਰਾਮ ਰਹੀਮ ਜਿਹੜਾ ਆ ਪਿਛਲੇ 2007 ਤੋਂ ਹੀ ਜੋ ਸਿੱਖ ਵਿਰੋਧੀ ਹਰਕਤਾਂ ਕਰਦਾ ਆ ਰਿਹਾ ਆ ਕਦੇ ਉਹਨੇ ਕਲਗੀਧਰ ਪਾਤਸ਼ਾਹ ਦਾ ਸਮਾਜ ਰਚਨਾ ਕਦੇ ਉਹਨੇ ਜਿਹੜਾ ਆ ਸ਼ਰਬਤ ਦਾ ਕੜਾਇਆ ਕੋਲ ਕੇ ਅਮਰ ਸੰਚਾਰ ਦੀ ਰਿਸ ਕਰਨੀ ਕਦੇ ਉਹਨੇ ਧੰਨ ਧੰਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਵਿਵਧੀ ਕਰਨੀ ਕਰਵਾਉਣੀ ਕਿ ਆਪਾਂ ਲੰਬੇ ਸਮੇਂ ਤੋਂ ਆਪਾਂ ਵਹਿੰਦੇ ਆ ਰਹੇ ਆ ਕਿ ਇਹ ਸਾਰਾ ਕੁਝ ਜਿਹੜਾ ਸਿੱਖ ਰੋਧੀ ਤਾਕਤ ਹੋ ਕੇ ਨਿਭੜਿਆ ਆ ਸੋ ਅਸੀਂ ਸਮੇਂ-ਸਮੇਂ ਤੇ ਸਰਕਾਰਾਂ ਨੂੰ ਅਪੀਲਾਂ ਵੀ ਕੀਤੀਆਂ ਪਰ ਕਿਸੇ ਨੇ ਸਾਡੀ ਗੁਹਾਰ ਨਹੀਂ ਸੁਣੀ ਇੱਥੋਂ ਤੱਕ ਕਿ ਉਹਦੇ ਤੇ ਪਰਚੇ ਵੀ ਹੋਏ ਆ ਫਰੋਜਪੁਰ ਦੇ ਵਿੱਚ ਵੀ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਆ ਕਿ ਜਿਹੜੇ ਇਹਦੇ ਡੇਰੇ ਆ ਇੱਕ ਦੇ ਵਿੱਚ ਨਾਮ ਚਰਚਾ ਜਿਹੜੀ ਬੰਦ ਕਰਾਈ ਸੀ ਦੂਜੇ ਪਾਸੇ ਜਿਹੜਾ ਘਲ ਖੁਰਦ ਦੇ ਵਿੱਚ ਹਕੂਮਤ ਸਿੰਘ ਵਾਲਾ ਵਿਖੇ ਦਾ ਡੇਰਾ ਬਣ ਰਿਹਾ ਆ ਉਹ ਡੇਰੇ ਦੇ ਮੁਤਲਕ ਮੁਤਲਕ ਅਸੀਂ ਪ੍ਰਸ਼ਾਸਨ ਨੂੰ ਜਿਹੜਾ ਬੜੀ ਗੁਆਹਰ ਲਾਈ ਜਿਸ ਤੇ ਕੁਝ ਸਮਾਂ ਪਹਿਲਾਂ ਇਹਨਾਂ ਨੇ ਬੰਦ ਕਰੀ ਰੱਖਿਆ ਫਿਰ ਪ੍ਰਸ਼ਾਸਨ ਨੇ ਅੱਖਾਂ ਮੀਟ ਲਈਆਂ ਫਿਰ ਕੀ ਹੋਇਆ ਉਹਨਾਂ ਨੇ ਫਿਰ ਡੇਰਾ ਸ਼ੁਰੂ ਕਰ ਦਿੱਤਾ ਫਿਰ ਪ੍ਰਸ਼ਾਸਨ ਗੁਆਹਰ ਲਾਉਣ ਤੇ ਕੱਲ ਮੈਨੂੰ ਪਤਾ ਲੱਗਾ ਕਿ ਡੀਐਸਪੀ ਦਿਹਾਤੀ ਰਜੇਸ਼ ਕੁਮਾਰ ਜੀ ਉਹਨਾਂ ਨੇ ਜਾ ਕੇ ਉੱਥੇ ਰੋਗ ਲਾਈ ਆ ਪਰ ਇਹ ਰੋਗ ਜਿਹੜੀ ਆ ਪੂਰਨ ਤੌਰ ਤੇ ਨਹੀਂ ਲੱਗੀ ਅਸੀਂ ਇਹਨਾਂ ਕਿਉਂਕਿ ਹੁਣ ਜੇ ਆਪਾਂ ਹਸਾਬ ਲਾਈਏ ਜਿਹੜਾ ਇੱਕ ਪ੍ਰਦੀਪ ਕਲੇਰ ਆ ਜਿਹੜਾ ਮੁੱਖ ਦੋਚੀ ਸੀ ਗੁਰੂਗ੍ਰੰਥ ਸਾਹਿਬ ਜੀ ਦੀਆਂ ਵਿਵਦੀਆਂ ਦਾ ਪ੍ਰਦੀਪ ਕਲੇਰ ਕਿੰਨੇ ਚਿਰ ਤੋਂ ਭਗੌੜਾ ਸੀ ਜਿਹੜਾ ਪਰਚਿਆਂ ਦੇ ਵਿੱਚ ਦੋਚੀ ਪਾਇਆ ਗਿਆ ਸਰਸੇ ਵਾਲੇ ਦਾ ਮੁਖੀ ਦਾ ਜਿਹੜਾ ਸੀ ਉਹ ਮੁੱਖ ਬੰਦਾ ਸੀਗਾ ਉਹਦਾ ਪੈਦਾ ਕੀਤਾ ਹੋਇਆ ਸੀਗਾ ਉਹਦੀਆਂ ਫੋਟੋਆਂ ਜਿਹੜੀਆਂ ਆ ਲੰਗਰ ਵਰਤੌਲੇ ਦੀਆਂ ਜੁਲ੍ਹਿਆਂ ਦੇ ਵਿੱਚ ਜਿਹੜੀਆਂ ਵਾਇਰਲ ਹੋਈਆਂ ਉਦੇ ਤੋਂ ਉਹਨਾਂ ਨੇ ਫਿਰ ਪ੍ਰਸ਼ਾਸਨ ਨੇ ਸਰਕਾਰ ਨੇ ਜੁਦੀਆ ਜੂਪੀ ਦੇ ਵਿੱਚ ਜਾ ਕੇ ਉਹਨੂੰ ਜਿਹੜਾ ਪ੍ਰਦੀਪ ਕਲੇਰ ਸੀ ਉਹਨੂੰ ਗ੍ਰਿਫਤਾਰ ਕਰ ਲਿਆ ਸੋ ਅਸੀਂ ਆਨੇ ਆ ਕਿ ਏਡੇ ਵੱਡੇ ਦੋਸ਼ੀ ਦੇ ਦੋਸ਼ ਤਹਿਤ ਹੋਣ ਦੇ ਖਾਤਰ ਵੀ ਅੱਜ ਵੀ ਇਹ ਡੇਰੇ ਨੂੰ ਜਿਹੜੇ ਪ੍ਰਫੁੱਲਤ ਕਰਨ ਵਾਸਤੇ ਸਰਕਾਰਾਂ ਲੱਗੀਆਂ ਹੋਈਆਂ ਨੇ ਮੈਂ ਭਗਵੰਤਮਾਨ ਸਰਕਾਰ ਨੂੰ ਬੇਨਤੀ ਕਰਦਾ ਹਾਂ ਔਰ ਅਪੀਲ ਕਰਦਾ ਹਾਂ ਕਿ ਸਾਡੀਆਂ ਮੰਗਾਂ ਵੱਲ ਧਿਆਨ ਦੇ ਕੇ ਇਹ ਡੇਰਾ ਅਸਰਸਾ ਜਿਹੜਾ ਨਵਾਂ ਬਣ ਰਿਹਾ ਆ ਕਿੱਥੇ ਹਕੂਮਤ ਸਿੰਘ ਵਾਲਾ ਇੱਥੇ ਪੂਰਨ ਪਾਬੰਦੀ ਲਾਈ ਜਾਵੇ ਜੇ ਪ੍ਰਸ਼ਾਸਨ ਨੇ ਸਾਡੀ 25 ਤਰੀਕ ਤੱਕ ਅਸੀਂ ਉਡੀਕਾਂਗੇ ਵੱਡਾ ਇਕੱਠ ਕਰਾਂਗੇ ਨਾ ਸਾਡਾ ਕੋ ਗੁਹਾਰ ਸੁਣੀ ਤਾਂ ਫਿਰ ਅਸੀਂ ਆਪਣੇ ਹੱਥਾਂ ਦੇ ਨਾਲ ਸੇਵਾ ਕਰਾਂਗੇ ਉਹ ਡੇਰੇ ਨੂੰ ਢਾ ਕੇ ਆਵਾਂਗੇ ਤੋਂ ਇਹਨਾਂ ਬੇਨਤੀਆਂ ਦੇ ਨਾਲ ਹੀ ਅਸੀਂ ਅੱਜ ਡੀਸੀ ਫਿਰੋਜ਼ਪੁਰ ਸਾਹਿਬ ਨੂੰ ਅਸੀਂ ਇੱਕ ਮੰਗ ਪੱਤਰ ਦੇਣ ਜਾ ਰਹੇ ਹਾਂ ਤੋਂ ਸਾਰੀਆਂ ਜਥੇਬੰਦੀਆਂ ਦੇ ਦੋ ਦੋ ਨਮਾਇਦੇ ਜਿਹੜੇ ਤਿੰਨ ਤਿੰਨ ਆਏ ਆ ਮੈਂ ਸਭ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦਾ ਆ ਕਿ ਜਿਨ੍ਹਾਂ ਨੇ ਪੰਥ ਦੀ ਖਾਤਰ ਗੁਰੂ ਗ੍ਰੰਥ ਸਾਹਿਬ ਦਾ ਕਰ ਜਿਹੜਾ ਆਪਣੇ ਹਿਰਦੇ ਵਿੱਚ ਰੱਖ ਕੇ ਇਸ ਅੱਜ ਦੇ ਮੰਗ ਪੱਤਰ ਦੇ ਵਿੱਚ ਇਹ ਸਭ ਆਇਆ